Delhi Sikh Gurdwara management board ਦੇ ਪ੍ਰਧਾਨ ਹਰਮੀਤ ਸਿੰਘ ਖਾਲਸਾ ਨੇ ਸੁਖਬੀਰ ਸਿੰਘ ਬਾਦਲ ਨੂੰ ਖਾਸ ਨਸੀਹਤ ਦਿੱਤੀ ਹੈ। ਲੰਘੇ ਕੱਲ੍ਹ ਦੋ ਮੀਟਿੰਗਸ ਹੁੰਦੀਆਂ ਨੇ, ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ, ਇੱਕ ਜਲੰਧਰ ਦੇ ਵਿੱਚ। ਔਰ ਚੰਡੀਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਮੀਟਿੰਗ ਹੋਈ, ਜਲੰਧਰ ਦੇ ਵਿੱਚ ਬਾਦਲ ਦੇ ਖਿਲਾਫ ਮੀਟਿੰਗ ਰੱਖ ਦਿੱਤੀ ਗਈ ਔਰ ਆਖਿਰਕਾਰ ਹਰਮੀਤ ਸਿੰਘ ਕਾਲਕਾ ਵੀ ਉਹਦੇ ਉੱਤੇ ਬੋਲਦੇ ਨਜ਼ਰ ਆਏ ਨੇ। ਹਰਮੀਤ ਸਿੰਘ ਕਾਲਕਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਸ ਕਾਨਫਰੰਸ ਦੇ ਵਿੱਚ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਨਸੀਹਤ ਦਿੰਦੇ ਨਜ਼ਰ ਆਏ ਨੇ ਕਿ ਜੋ ਹਾਲਾਤ ਪਾਰਟੀ ਦੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਆ, ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਹਰਮੀਤ ਸਿੰਘ ਕਾਲਕਾ ਕਾਫੀ ਚਿਰ ਤੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਟਸਲ ਚੱਲਦੀ ਨਜ਼ਰ ਆਉਂਦੀ ਹੈ ਔਰ ਖਾਸ ਕਰਕੇ ਇਹ ਦੋਵੇਂ ਧਿਰਾਂ ਆਪਸ ਦੇ ਵਿੱਚ ਉਲਝਦੀਆਂ ਰਹੀਆਂ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਫਿਰ ਦਿੱਲੀ ਗੁਰਦੁਆਰਾ ਮੈਨੇਜਮੈਂਟ ਬੋਰਡ ਹੋਵੇ, ਇਹਨਾਂ ਦੇ ਅਹੁਦੇਦਾਰ ਜਿਹੜੇ ਨੇ ਉਹ ਆਪਸ ਦੇ ਵਿੱਚ ਖਹਿੰਦੇ ਪਹਿਲਾਂ ਵੀ ਨਜ਼ਰ ਆਏ ਨੇ। ਖੈਰ, ਹਰਮੀਤ ਸਿੰਘ ਕਾਲਕਾ ਨੇ ਦੁਬਾਰਾ ਬਿਆਨ ਜਾਰੀ ਕੀਤਾ ਔਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਖਾਸ ਗੱਲਾਂ ਕੀਤੀਆਂ ਨੇ, ਨਸੀਹਤ ਦਿੰਦੇ ਨਜ਼ਰ ਆਏ ਨੇ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਜੋ ਹਾਲਾਤ ਬਣਦੇ ਪਏ ਨੇ ਪਾਰਟੀ ਦੇ ਵਿੱਚ ਉਹ ਫਿਲਹਾਲ ਨਿਘਾਰਵਾਦੀ ਨੇ। ਨਿਘਾਰਵਾਦੀ ਵਿਚਾਰਾਂ ਦੇ ਨਾਲ ਜੋ ਹਾਲਾਤ ਪਾਰਟੀ ਦੇ ਭਵਿੱਖ ਨੂੰ ਲੈ ਕੇ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਵੀ ਚਰਚਾਵਾਂ ਜਿਹੜੀਆਂ ਨੇ ਉਹ ਛਿੜੀਆਂ ਹੋਈਆਂ ਨੇ ਔਰ ਉਹਨਾਂ ਚਰਚਾਵਾਂ ਦੇ ਮੱਦੇਨਜ਼ਰ ਹੀ ਹਰਮੀਤ ਸਿੰਘ ਕਾਲਕਾ ਵੀ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ ਨੇ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਵਿਚਾਰ ਵਟਾਂਦਰੇ ਹੋਏ ਨੇ ਔਰ ਖਾਸ ਕਰਕੇ ਹਰਮੀਤ ਸਿੰਘ ਕਾਲਕਾ ਇਹਦੇ ਉੱਤੇ ਬੋਲੇ ਨੇ। ਇਸ ਵਾਸਤੇ ਇਹ ਆਪਣੇ ਆਪ ਵਿਸ਼ੇਸ਼ ਹੋ ਜਾਂਦਾ ਹੈ ਕਿਉਂਕਿ ਦੋਵੇਂ ਧਿਰਾਂ ਜਿਹੜੀਆਂ ਨੇ ਉਹਨਾਂ ਦੇ ਵਿਚਲੀ ਟਸਲ ਜਿਹੜੀ ਹੈ ਉਹ ਜੱਗ ਜ਼ਾਹਿਰ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧੇ ਗਏ ਹੋਣ। ਡਾਇਰੈਕਟਲੀ ਇਨਡਾਇਰੈਕਟਲੀ ਪਹਿਲਾਂ ਵੀ ਇਹ ਗੱਲਾਂ ਹੁੰਦੀਆਂ ਰਹੀਆਂ ਨੇ, ਪਰ ਹਰਮੀਤ ਸਿੰਘ ਕਾਲਕਾ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਇਸ ਮਾਮਲੇ ਨੂੰ ਹੋਰ ਵੀ ਜ਼ਿਆਦਾ ਭਖਾ ਸਕਦੀ ਹੈ। ਆਖਿਰਕਾਰ ਕੀ ਬੋਲੇ ਨੇ ਹਰਮੀਤ ਸਿੰਘ ਕਾਲਕਾ, ਉਹ ਸੁਣ ਲੈਂਦੇ।
ਪੰਥਕ ਜਿਹੜੀ ਸਰਕਾਰ ਸੀ ਉਹ 16% ਦੀ ਜਗ੍ਹਾ 13% ਤੇ ਆ ਕੇ ਰਹਿ ਗਈ। 16% ਤੇ ਜਾ ਕੇ ਜਿੱਥੇ ਜ਼ਮਾਨਤ ਬਚਦੀ ਹੈ, ਉਸ ਤੋਂ ਵੀ ਥੱਲੇ ਪੂਰੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ। ਸੋ ਲੋਕਾਂ ਦੇ ਵਿੱਚ ਇਹ ਇਸ ਗੱਲ ਦਾ ਜਿੱਥੇ ਰੋਸ ਹੈਗਾ, ਲੋਕਾਂ ਦੇ ਨਾਲ ਨਾਲ ਜਿਹੜੀ ਉਹ ਲੀਡਰਸ਼ਿਪ ਹੈ ਜਿਹੜੀ ਹਰ ਵਕਤ ਹਰ ਮੌਕੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖਲੋਤੀ ਰਹੀ ਹੈ। ਕਈ ਇਹੋ ਜਿਹੇ ਮੈਂ ਦੇਖ ਰਿਹਾ ਸੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਕਿ ਇਹੋ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਲੱਗ ਗਈਆਂ, ਕਈ ਕਈ ਦਹਾਕੇ ਤੋਂ ਰਖੜਾ ਪਰਿਵਾਰ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਸਾਹਿਬ, ਇਹ ਸਾਰੇ ਪਰਿਵਾਰ ਜਿਹੜੇ ਨੇ ਕਈ ਜਨਰੇਸ਼ਨਸ ਤੋਂ ਜਿਹੜੇ ਨੇ ਇਹ ਅਕਾਲੀ ਦਲ ਦੇ ਵਰਕਰ ਨੇ ਔਰ ਅੱਜ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਮੰਗ ਹੈ। ਉਹ ਅਕਾਲੀ ਦਲ ਤੋਂ ਬਾਹਰ ਜਾਣ ਦੀ ਗੱਲ ਨਹੀਂ ਕਰ ਰਹੇ, ਮਗਰ ਅਕਾਲੀ ਦਲ ਨੂੰ ਰਿਫਾਰਮ ਲਿਆਉਣ ਵਾਸਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ। ਔਰ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਵੱਡੀ ਜ਼ਿੱਦ ਨਹੀਂ ਹੋਣੀ ਚਾਹੀਦੀ ਕਿ ਮੇਰੇ ਤੋਂ ਕੋਈ ਅਸਤੀਫਾ ਮੰਗ ਰਿਹਾ ਤੇ ਮੈਨੂੰ ਅਸਤੀਫਾ ਦੇਣਾ ਜਾਂ ਨਹੀਂ ਦੇਣਾ, ਮਗਰ ਇਹਦੇ ਵਿੱਚ ਆਪਣੀ ਨੈਤਿਕਤਾ ਦੇ ਉੱਤੇ ਅਸਤੀਫਾ ਪਾਰਟੀ ਦੇ ਅੱਗੇ ਰੱਖਣਾ ਚਾਹੀਦਾ ਸੀ। ਪਾਰਟੀ ਇਹਨੂੰ ਮਨਜ਼ੂਰ ਕਰਦੀ ਨਾ ਮਨਜ਼ੂਰ ਕਰਦੀ, ਮਗਰ ਇੱਕ ਇਲੈਕਸ਼ਨ, ਦੋ ਇਲੈਕਸ਼ਨ, ਤਿੰਨ ਇਲੈਕਸ਼ਨ, ਅੱਜ ਚੌਥੀ ਇਲੈਕਸ਼ਨ ਤੋਂ ਬਾਅਦ ਜਿਸ ਵਕਤ ਇਹ ਇੱਕ ਰਿਵੋਲਟ ਹੋਇਆ, ਇਹ ਹੋਣਾ ਮੈਂ ਸਮਝਦਾ ਕਿ ਲਾਜ਼ਮੀ ਸੀ। ਔਰ ਅੱਜ ਵੀ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਗਰ ਦੋ ਕਦਮ ਪਿੱਛੇ ਚੁੱਕਦੇ ਹੁੰਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਵਿੱਚ ਫਿਰ ਇੱਕ ਰਿਫਾਰਮ ਆਏਗਾ, ਅਕਾਲੀ ਦਲ ਵਿੱਚ ਫਿਰ ਦੁਬਾਰਾ ਉਹ ਬੁਲੰਦੀਆਂ ਤੇ ਪਹੁੰਚੇਗਾ।
Subscribe to One India channel and never miss an update.